ਵਿਰੋਧ ਮੁਹਿੰਮ ਦਾ ਦੂਜਾ ਪੜਾ ਜਿਹੜਾ ਬੜਾ ਅچھے ਤਰੀਕੇ ਨਾਲ ਚੱਲ ਰਿਹਾ ਅੱਜ ਬਾੜਾ ਗੇਟ ਨਾਬਾ ਵਿਖੇ ਇਹਦਾ ਇੱਕ ਪ੍ਰੋਗਰਾਮ ਅਸੀਂ ਕੀਤਾ ਗਿਆ ਪ੍ਰੋਗਰਾਮ ਪਹਿਲਾਂ ਵੀ ਹੋਇਆ ਸੀਗਾ ਜੀ ਉਹ ਬਹੁਤ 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 ਅੱਛਾ ਹੋਇਆ ਸੀਗਾ ਅੱਜ ਐਸਐਸਬੀ ਪਟਿਆਲਾ ਵਰਨ ਸ਼ਰਮਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਮੈਨਾਂ ਦਾ ਧੰਨਵਾਦ ਕਰਦਾ ਕਿਉਂਕਿ ਬਾੜਾ ਗੇਟ ਇਹ ਇਲਾਕਾ ਜਿੱਡਾ ਥੋੜਾ ਜਿਹਾ ਅਫੈਕਟਡ ਹੈ ਜੀ ਬਹੁਤ ਸਨੀ ਸਾਡੇ ਕੋਲ ਸ਼ਿਕਾਇਤਾਂ ਵੀ ਆਉਂਦੀਆਂ ਨੇ ਇੱਥੇ ਥੋੜੀ ਗੁੰਡਾਗਰਦੀ ਟਾਈਪ ਥੋੜਾ ਨਸ਼ੇ ਦਾ ਬੋਲਬਾਲਾ ਕੁਝ ਹੈ ਇਸ ਕਰਕੇ ਸੀ ਸਪੈਸ਼ਲ ਇਹ ਪ੍ਰੋਗਰਾਮ ਰੱਖਿਆ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਵੀ ਸੁਪਨਾ ਕਿ ਜਿਹੜਾ ਪੰਜਾਬ ਹੈ ਰੰਗਲਾ ਪੰਜਾਬ ਬਣਾਇਆ ਜਾਵੇ ਰੰਗਲਾ ਤਾਂ ਹੀ ਬਣੂਗਾ ਜਦੋਂ ਨਸ਼ਾ ਖਤਮ ਹੋਊਗਾ ਤਾਂ ਪਹਿਲਾਂ ਪਹਿਲੇ ਪੜਾਅ 'ਚ ਵੀ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਹੁਣ ਦੂਜਾ ਪੜਾਅ ਚੱਲ ਰਿਹਾ ਔਰ ਅੱਜ ਐਸਐਸਪੀ ਸਾਹਿਬ ਦਾ ਵੀ ਇਹੀ ਕਹਿਣਾ ਕਿ ਜਿਹੜਾ ਨਸ਼ਾ ਵੇਚਣ ਵਾਲੇ ਲੋਕ ਨੇ ਉਹਨਾਂ ਨੂੰ ਤਾੜਨਾ ਹੈ ਜੀ ਸਖਤ ਲਫ਼ਜ਼ਾਂ ਦੇ ਵਿੱਚ ਕਿ ਜਾਂ ਤਾਂ ਉਹ ਨਾਬਾ ਛੱਡ ਕੇ ਚਲੇ ਜਾਣ ਜਾਂ ਫਿਰ ਉਹ ਜੇਲ੍ਹਾਂ 'ਚ ਜਾਣ ਵਾਸਤੇ ਤਿਆਰ ਰਹਿਣ ਔਰ ਜਿਹੜੀ ਵੀ ਨਸ਼ਾ ਵੇਚਦੇ ਉਹਨਾਂ ਦੇ ਘਰ ਜਿਹੜੇ ਆ ਉਹ ਟਾ ਦਿੱਤੇ ਜਾਣਗੇ ਔਰ ਉਹਨਾਂ ਦੀਆਂ ਜਿਹੜੀਆਂ ਪ੍ਰਾ ਬੋੜਾ ਗੀੜ ਦੇ ਵਿੱਚ ਇਹ ਮੁਹਿੰਮ ਜਿਹੜੀ ਆ ਇਹਦਾ ਇੱਕ ਵਿਸ਼ੇਸ਼ ਪ੍ਰੋਗਰਾਮ ਇਸੇ ਕਰਕੇ ਰੱਖਿਆ ਗਿਆ ਕਿਉਂਕਿ ਸਾਡਾ ਮਕਸਦ ਹੈ ਕਿ ਨਾਬਾ ਸ਼ਹਿਰ ریاਸਤੀ ਸ਼ਹਿਰ ਆ ਨਾਬਾ ਸ਼ਹਿਰ ਜਿਹੜਾ ਉਹ ਨਸ਼ਾ ਮੁਕਤ ਹੋਵੇ ਵਿਧਾਨ ਸਭਾ ਹਲਕਾ ਨਾਬਾ ਨਸ਼ਾ ਮੁਕਤ ਹੋਵੇ ਉਹਦੇ ਨਾਲ ਫਿਰ ਜ਼ਿਲ੍ਹਾ ਪਟਿਆਲਾ ਨਸ਼ਾ ਮੁਕਤ ਹੋਵੇ ਫਿਰ ਪੰਜਾਬ ਨਸ਼ਾ ਮੁਕਤ ਹੋਵੇ ਤਾਂ ਆਪਣਾ ਸੁਪਨਾ ਜਿਹੜਾ ਸਾਕਾਰ ਹੋ ਜਾਏ ਜਦੋਂ ਬਨੀਤ ਬਿੱਟੂ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਜੇ ਭਾਜਪਾ ਆ ਸਿਰਫ ਜਿਹੜਾ ਪੰਜਾਬ ਨੂੰ ਗੈਂਗਸਟਰ ਮੁਕਤ ਕਰ ਸਕਦੇ ਤੇ ਨਸ਼ਾ ਮੁਕਤ ਕਰ ਸਕਦੇ ਉਹਨਾਂ ਨੇ ਡਬਲ ਇੰਜਨ ਸਰਕਾਰ ਦਾ ਵੀ ਕਿਹਾ ਕਿਸ ਤਰ੍ਹਾਂ ਬਾਤ ਕਰਦੇ ਸਨ ਦੇਖੋ ਹਰੇਕ ਨੇ ਆਪਣੇ ਆਪਣੀ ਤਰਕ ਰੱਖਣਾ ਹੁੰਦਾ ਜੀ ਸਚਾਈ ਇਹ ਹੈ ਕਿ ਇਸ ਵਕਤ ਸਰਕਾਰ ਆਮ ਆਦਮੀ ਪਾਰਟੀ ਦੇ ਪਿਛਾਦ ਵਿੱਚ ਔਰ 2027 ਦੇ ਵਿੱਚ ਦੁਬਾਰਾ ਆਉਣੇ ਵੀ ਤੈਅ ਉਹਦਾ ਕਾਰਨ ਇਹ ਹੈ ਕਿ ਜਿਸ ਤਰੀਕੇ ਨਾਲ 600 ਜੁੰਡ ਬਿਜਲੀ ਮੁਫਤ ਹੈ ਕਿਸਾਨਾਂ ਦੇ ਖੇਤ ਤੱਕ ਪਾਣੀ ਪਹੁੰਚ ਰਿਹਾ 60000 ਨੌਕਰੀਆਂ 10 ਲੱਖ ਦਾ ਸਿਹਤ ਬੀਮਾ ਔਰ ਹੁਣ 1000 ਰੁਪਏ ਬਹੁਤ ਜਲਦੀ ਮਹਿਲਾਵਾਂ ਨੂੰ ਲੱਗਣ ਵਾਲਾ ਇਹ ਸਾਰੀਆਂ ਚੀਜ਼ਾਂ ਸੋਚਦੇ ਹੋਏ ਐਨ ਲੱਗਦਾ ਕਿ ਦੂਜੀਆਂ ਪਾਰਟੀਆਂ ਕੋਲ ਤਾਂ ਸਿਰਫ ਗੱਲਾਂ ਹੀ ਨੇ ਔਰ ਜਿਸ ਤਰੀਕੇ ਨਾਲ ਕੇਂਦਰ ਨੇ ਬੜਾ ਦਬਾਉਣ ਦੀ ਕੋਸ਼ਿਸ਼ ਕੀਤੀ ਪਰ ਪੰਜਾਬ ਸਰਕਾਰ ਭਗੰਤਮਾਨ ਸਰਕਾਰ ਨੇ ਫਿਰ ਵੀ ਬਹੁਤ ਸ਼ਾਨਦਾਰ ਕੰਮ ਜਿਹੜੇ ਆ ਜਿਵੇਂ ਸੜਕਾਂ ਦੇ ਜਾਲ ਵਿਛਰੇ ਆ ਔਰ ਜਿਹੜਾ ਰੋਜ਼ਗਾਰ ਲਗਾਤਾਰ ਜਿਹੜਾ ਹੈ ਜੀ ਉਹਦੇ ਵਿੱਚ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਜਿਹੜੇ ਗਰੀਬ ਲੋਕ ਨੇ ਉਹਨਾਂ ਵਾਸਤੇ ਕੱਚੇ ਕਰਾਂ ਦੇ ਪੈਸੇ ਜਿਹੜੇ ਆ ਉਹ ਲਗਾਤਾਰ ਅਸੀਂ ਦੇ ਰਹੇ ਹਾਂ ਸੋ ਸਾਰੀਆਂ ਜਿਹੜੀਆਂ ਸਕੀਮਾਂ ਨੇ ਬੇਸ਼ੱਕ ਸੈਂਟਰ ਦੇ ਥਰੂ ਵੀ ਇੱਕ ਕੇ ਸਕੀਮਾਂ ਆਉਂਦੀਆਂ ਨੇ ਪਰ ਕਿਉਂਕਿ ਪੈਸਾ ਸਾਡਾ ਹੀ ਆ ਜੀ ਘੁਮ ਘੁਮਾ ਕੇ ਸਾਡਾ ਪੈਸਾ ਸਾਡੇ ਕੋਲ ਹੀ ਆਉਂਦਾ ਉਹ ਉਹਦੇ ਵਿੱਚ ਪੰਜਾਬ ਸਰਕਾਰ ਬਹੁਤ ਬਾਕਮਾਲ ਕੰਮ ਕਰ ਰਹੀ ਹੈ ਔਰ ਗਰਾਊਂਡ ਲੈਵਲ ਦੀ ਰਿਪੋਰਟ ਜਿਹੜੀ ਹੁਣੇ-ਹੁਣੇ ਇਲੈਕਸ਼ਨਾਂ ਹੋ ਕੇ ਛੱਡੀਆਂ ਨੇ ਜ਼ਿਲ੍ਹਾ ਪੱਛੇ ਬਲਾਕ ਸੰਮਤੀ ਉਤੋਂ ਇਹ ਨਜ਼ਰ ਆਉਂਦਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਰੀਪੀਟ ਹੋਣਾ ਤੈ ਹੈ ਬਾਕੀ ਹਰੇਕ ਨੇ ਆਪਣੀ ਗੱਲ ਕਹਿਣੀ ਹੈ ਜੀ ਹਰੇਕ ਆਪਦੀ ਆਪਦੀ ਗੱਲ ਰੱਖਦਾ ਹਰੇਕ ਦਾ ਅਧਿਕਾਰ ਵੀ ਹੈ ਇਲੈਕਸ਼ਨਾਂ ਨੇ ਹਰੇਕ ਨੂੰ ਇਲੈਕਸ਼ਨ ਲੜਨ ਦਾ ਵੀ ਅਧਿਕਾਰ ਦਿੱਤਾ ਹੈ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਨਸ਼ਾ ਜਿਹੜਾ ਇੱਕਦਮ ਤਾਂ ਨਹੀਂ ਆ ਗਿਆ ਇਸ ਲਈ ਸਰਕਾਰ ਵੀ ਕਿਤੇ ਨਾ ਕਿਤੇ ਜਿੰਮੇਵਾਰ ਹੈ ਇਹਦੇ ਵਿੱਚ ਕੋਈ ਦੋਰਾਵਾ ਨਹੀਂ ਪਿਛਲੀਆਂ ਸਰਕਾਰਾਂ ਜਿਹੜੀਆਂ ਨੇ ਉਹਨਾਂ ਦੀ ਨਲਾਇਕੀ ਕਰਕੇ ਜਾਂ ਉਹਨਾਂ ਦੇ ਮਿਲੀ ਭੁਗਤ ਕਰਕੇ ਨਸ਼ਾ ਜਿਹੜਾ ਲਗਾਤਾਰ ਉਹ ਵਧਦਾ ਰਿਹਾ ਆਰਾਮਾਂ ਦੀ ਪਾਰਟੀ ਸਰਕਾਰ ਜਲਦੀ ਬਣੀ ਸੀ ਪੂਰੀ ਬੰਦਬੰਦੀ ਕਰਕੇ ਨਸ਼ਾ ਜਿਹੜਾ ਉਹ ਮੁਕਤ ਕਰਨ ਦਾ ਜਿਹੜਾ ਮੁਹਿੰਮ ਜਿਹੜੀ ਆ ਸ਼ੁਰੂ ਕੀਤੀ ਹੋਈ ਆ ਅੱਜ ਦੇ ਵਿੱਚ ਵੱਡੀ ਕਾਮਯਾਬੀ ਸਾਨੂੰ ਮਿਲ ਵੀ ਰਹੀ ਹੈ ਔਰ ਅਸੀਂ ਨਸ਼ਾ ਮੁਕਤ ਕਰ ਰਹੇ ਹਾਂ ਔਰ ਜਿਹੜੀਆਂ ਕਾਂਗਰਸ ਕਾਲੀ ਸਰਕਾਰਾਂ ਸੀ ਉਹਨਾਂ ਨੇ ਨਸ਼ਾ ਵੰਡਿਆ ਉਹਨਾਂ ਦਾ ਨਾਮ ਇਸ ਕਰਕੇ ਲੱਗਦਾ ਕਿ ਉਹਨਾਂ ਨੇ ਨਸ਼ੇ ਦੀ ਸ਼ੁਰੂਆਤ ਕੀਤੀ ਹੈ ਜੀ ਜਿਹੜਾ ਸਿੰਥੈਟਿਕ ਡਰਗ ਹੈ ਜਿਹਨੂੰ ਆਪਾਂ ਛੱਟਾ ਕਹਿ ਦਿੰਦੇ ਹਾਂ ਇਹ ਸਾਰਾ ਹੀ ਉਹਨਾਂ ਸਰਕਾਰਾਂ ਦੀਆਂ ਦੇ ਸਮੇਂ ਦੇ ਵਿੱਚ ਹੀ ਆਇਆ ਜਿਹਨੂੰ ਅਸੀਂ ਹੁਣ ਖਤਮ ਕਰਨ ਤੇ ਲੱਗੇ ਹੋਏ ਹਾਂ ਉਹ ਉਹਦੇ ਵਿੱਚ ਬਹੁਤ ਵੱਡੇ ਸਿੰਟਮ ਵੀ ਨਜ਼ਰ ਆਉਂਦੇ ਆ ਕਿ ਪਿਛਲੀਆਂ ਸਰਕਾਰਾਂ ਦੇ ਕੁਝ ਲੀਡਰ ਜਿਹੜੇ ਆ ਉਹ ਮਿਲੀ ਭੁਗਤ ਕਰਕੇ ਨਸ਼ਾ ਜਿਹੜਾ ਵਪਾਉਂਦੇ ਸੀਗੇ ਦੂਸਰੇ ਪੜਾਅ ਕਿੰਨੇ ਕਿ ਪਿੰਡ ਤੇ ਕਿੰਨੇ ਕਿ ਵਾਰਡ ਹੋ ਚੁੱਕੇ ਨੇ ਅਸੀਂ ਦੂਜੇ ਪੜਾਅ ਦੇ ਵਿੱਚ ਆਲਮੋਸਟ ਅੱਧ ਤੱਕ ਪਹੁੰਚ ਗਏ ਆਂ 25 ਤਰੀਕ ਤੱਕ ਮੁਹਿੰਮ ਹੈ ਔਰ 25 ਤਰੀਕ ਤੱਕ ਅਸੀਂ ਸਾਰਾ ਇਹ ਕਵਰ ਕਰਨਾ ਅਸੀਂ ਨਾਬਾ ਦੇ 23 ਵਾਰਡ ਪਾਸੋਂ ਦੇ 11 ਵਾਰਡ ਔਰ 142 ਪਿੰਡ ਜਿਹੜੇ ਆ ਕੱਲੇ ਕੱਲੇ ਪਿੰਡ ਦੇ ਵਿੱਚ ਜਿਹੜੀ ਹੈ ਪੈਦਲ ਯਾਤਰਾ ਜਿਹੜੀ ਹੈ ਨਸ਼ਾ ਮੁਹਿੰਮ ਨੂੰ ਲੈ ਕੇ ਜਾਗਰੂਕਤਾ ਜਿਹੜੀ ਰੈਲੀ ਆ ਉਹ ਕਰ ਰਹੇ ਆ ਉਦੋਂ ਨਸ਼ੇ ਵਿਰੁੱਧ ਜਿਹੜਾ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈ ਸਾਰੇ ਪੰਜਾਬ 'ਚ ਚੱਲ ਰਹੇ ਆ ਇਹੋ ਜਿਹੇ ਸਾਡੇ ਵਿਰੋਧ ਤੇ ਦੋ ਪੜਾ ਸੀਗੇ ਪਹਿਲੇ ਪੜਾ ਚ ਕਲੀਅਰ ਡਾਇਰੈਕਸ਼ਨ ਸੀਗੇ ਕਿ ਡਰੱਗਸ ਦੀ ਜਿਹੜੀ ਸਪਲਾਈ ਚੇਨ ਆ ਉਹਨੂੰ ਤੋੜਨਾ ਹੈ ਪਟਿਆਲਾ ਪੁਲਿਸ ਨੇ ਵੱਡੀ ਸਫਲਤਾ ਉਹਦੇ ਚ ਹਾਸਲ ਕਰਦੇ ਹੋਏ ਬੀਤੇ ਸਾਲ 1000 ਤੋਂ ਵੱਧ ਐਨਡੀਪੀਐਸ ਐਕਟ ਦੇ ਜਿਹੜੇ ਮਾਮਲੇ ਆ ਉਹ ਦਰਜ ਕੀਤੇ ਗਏ ਤੇ ਸਪਲਾਈ ਚੇਨ ਨੂੰ ਤੋੜਨ ਤੇ ਪੂਰਾ ਫੋਕਸ ਕੀਤਾ ਗਿਆ ਹੁਣ ਦੂਜੇ ਪੜਾਅ 'ਚ ਜਿਹੜਾ ਪਿੰਡਾਂ ਦਾ ਪਹਿਰੇਦਾਰ ਤੇ ਡੀ ਐਡਿਕਸ਼ਨ ਵਾਲੇ ਪਾਸੇ ਅਸੀਂ ਫੋਕਸ ਕਰਾਂਗੇ ਪਬਲਿਕ ਦੀ ਕੋਆਪਰੇਸ਼ਨ ਦੇ ਨਾਲ ਪਬਲਿਕ ਦੇ ਸਹਿਯੋਗ ਦੇ ਨਾਲ ਤਾਂ ਕਿ ਜਿਹੜੇ ਨਸ਼ਿਆਂ ਦੀ ਇਸ ਬਿਮਾਰੀ 'ਚ ਇਸ ਕੋੜ 'ਚ ਪਏ ਲੋਕ ਨੇ ਉਹਨਾਂ ਨੂੰ ਪ੍ਰੋਪਰ ਟ੍ਰੀਟਮੈਂਟ ਕਰਾ ਕੇ ਪ੍ਰੋਟੋਕਾਲ ਮੁਤਾਬਕ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਤੋਰਿਆ ਜਾਵੇ ਸੋ ਪਬਲਿਕ ਨੂੰ ਵੀ ਮੇਰੀ ਇਹੀ ਅਪੀਲ ਆ ਕਿ ਭਰਵਾ ਹੁੰਗਾਰਾ ਇਸ ਮਹਿੰਮ ਨੂੰ ਦੇਣ ਤੇ ਇਹ ਸਾਰੇ ਪੰਜਾਬ ਦਾ ਜਿਹੜਾ ਪ੍ਰੋਜੈਕਟ ਆ ਤੇ ਕੋਈ ਵੀ ਇਨਫਾਰਮੇਸ਼ਨ ਹੁੰਦੀ ਆ ਸੇਫ ਪੰਜਾਬ ਹੈਲਪਲਾਈਨ ਤੇ ਪਾਈ ਜਾਵੇ ਸਾਡੀ 450 ਤੋਂ ਜ਼ਿਆਦਾ ਐਫਆਈਆ ਰਾਂ ਸੇਫ ਪੰਜਾਬ ਹੈਲਪਲਾਈਨ ਦੇ ਥਰੂ ਦਰਜ ਹੋਈਆਂ ਨੇ ਤੇ ਕੋਈ ਵੀ ਇਨਪੁਟ ਆਊਗੀ ਤੇ ਪਟਿਆਲਾ ਪੁਲਿਸ ਮੁਸਤਦੀ ਨਾਲ ਉਹਦੇ ਤੇ ਕੰਮ ਕਰੂਗੀ ਜਿੱਥੇ ਨਾ ਕਿਤੇ ਲੋਕ ਡਰ ਰਹੇ ਨੇ ਨਸ਼ਾ ਤਸਕਰਾਂ ਨੂੰ ਮਤਲਬ ਨਾਮ ਲੈਣ ਤੋਂ ਉਹਨਾਂ ਨੂੰ ਕੀ ਦੇਖੋ ਜੀ ਸੂਚਨਾ ਵੀ ਗੁਪਤ ਰੱਖੀ ਜਾਂਦੀ ਆ ਤੇ ਅੱਜ ਤੱਕ ਪਟਿਆਲੇ 'ਚ ਕੋਈ ਵੀ ਇਹੋ ਜਿਹਾ ਇਨਸੀਡੈਂਟ ਨਹੀਂ ਆਇਆ ਕਿ ਜਿੱਥੇ ਇਨਫਾਰਮੇਸ਼ਨ ਦੇਣ ਤੇ ਕਿਸੇ ਦਾ ਕੋਈ ਨੁਕਸਾਨ ਹੋਇਆ ਹੋਵੇ ਸੋ ਇਹ ਤੇ ਇੱਕ ਸਮਾਜਿਕ ਮੁਹਿੰਮ ਹੈ ਪੁਲਿਸ ਆਪਣਾ ਰੋਲ ਪਲੇ ਕਰੂਗੀ ਤੇ ਪਬਲਿਕ ਨੂੰ ਤੁਹਾਡੇ ਰਾਹੀਂ ਬੇਨਤੀ ਆ ਕਿ ਪਬਲਿਕ ਆਪਣਾ ਰੋਲ ਪਲੇ ਕਰੇ ਪਤਾ ਕੀ ਇਹ ਪੰਜਾਬ ਸਰਕਾਰ ਦਾ ਜਿਹੜਾ ਬਹੁਤ ਵੱਡਾ ਪੁਰਾਣਾ ਹੈ ਵੀ ਇਹ ਨਸ਼ੇ ਬਰੁੱਧ ਜਿਹਨਾਂ ਤੁਹਾਡੀ ਨੌਜਵਾਨੀ ਖਰਾਬ ਹੋ ਰਹੀ ਹੈ ਨੌਜਵਾਨ ਮਰ ਰਹੇ ਨੇ ਇਹਨਾਂ ਦੇ ਵਿੱਚ ਜਿਹੜਾ ਸਿਸਟਮ ਹੈ ਅਸੀਂ ਬੀ ਐਮ ਐਲ ਸਾਹਿਬ ਨੇ ਸਾਨੂੰ ਕਿਹਾ ਕਿ ਵਿਰੋਧ ਦੇ ਜਿਹੜੀ ਕਾਰਵਾਈ ਕਰਨੀ ਹੈ ਉਹ ਆਪਣਾ ਦਬੂ ਕਰਨੀ ਬਲ ਤਾਂ ਇਹਨਾਂ ਮਿਲਦੇ ਆ ਜੀ ਜਿਹੜਾ ਰੇ ਦਾ ਪਤਾ ਨਾ ਜਿਹੜੇ ਅਸੀਂ ਪਹਿਲੀ ਰੈਲੀ ਕਰੀ ਸੀ ਤਾਂ ਉਸ ਤੋਂ ਬਾਅਦ ਬਹੁਤ ਬਲ ਮਿਲਿਆ ਸਾਨੂੰ ਬਹੁਤ ਅੱਛੇ ਢੰਗ ਢੰਗ ਦੇ ਨਾਲ ਬੱਚੇ ਵੀ ਪਿੱਛੇ ਆਟ ਰਹੇ ਨੇ ਔਰ ਉਹ ਸ਼ਾਂਤੀ ਨਾਲ ਆਤੀ ਪਏ ਵੀ ਰਹੇ ਆ ਤਾਂ ਵੰਦੇ ਤਾਂ ਭਗਵਾਨ ਤੋਂ ਆਂ ਜੀ ਨੇ ਬਹੁਤ ਵੱਡਾ ਸਟੈਪ ਚੱਕਿਆ ਹੈ ਇਹ ਵਿਰੋਧ ਦੇ ਜਿਹੜੀ ਕਾਰਵਾਈ ਕਰਾਰੇ ਨੇ ਤਾਕੇ ਪੰਜਾਬ ਨੂੰ ਪੰਜਾਬ ਦੀ ਜਵਾਨੀ ਬਣ ਸਕੇ ਆਸ਼ਾ ਵਿਰੋਧ ਮਹਿੰਮਤਾ ਦੂਜਾ ਪੜਾ ਜਿਹੜਾ ਬੜਾ ਅچھے ਤਰੀਕੇ ਨਾਲ ਚੱਲ ਰਿਹਾ ਅੱਜ ਬੌੜਾ ਗੇਟ ਨਾਬਾ ਵਿਖੇ ਇਹਦਾ ਇੱਕ ਪ੍ਰੋਗਰਾਮ ਅਸੀਂ ਕੀਤਾ ਗਿਆ ਪ੍ਰੋਗਰਾਮ ਪਹਿਲਾਂ ਵੀ ਹੋਇਆ ਸੀਗਾ ਜੀ ਉਹ ਬਹੁਤ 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 ਅੱਛਾ ਹੋਇਆ ਸੀਗਾ ਅੱਜ ਐਸਐਸਵੀ ਪਟਿਆਲਾ ਵਰਨ ਸ਼ਰਮਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਮੈਨਾਂ ਦਾ ਧੰਨਵਾਦ ਕਰਦਾ ਕਿਉਂਕਿ ਬੌੜਾ ਗੇਟ ਇਹ ਇਲਾਕਾ ਜਿੱਡਾ ਥੋੜਾ ਜਿਹਾ ਅਫੈਕਟਡ ਹੈ ਜੀ ਬਹੁਤ ਸਨੀ ਸਾਡੇ ਕੋਲ ਸ਼ਿਕਾਇਤਾਂ ਵੀ ਆਉਂਦੀ ਨੇ ਇੱਥੇ ਥੋੜੀ ਗੁੰਡਾਗਰਦੀ ਟਾਈਪ ਥੋੜਾ ਨਸ਼ੇ ਦਾ ਬੋਲਬਾਲਾ ਕੁਝ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਵੀ ਸੁਪਨਾ ਹੈ ਕਿ ਜਿਹੜਾ ਪੰਜਾਬ ਹੈ ਰੰਗਲਾ ਪੰਜਾਬ ਬਣਾਇਆ ਜਾਵੇ ਰੰਗਲਾ ਤਾਂ ਹੀ ਬਣੂਗਾ ਜਦੋਂ ਨਸ਼ਾ ਖਤਮ ਹੋਊਗਾ ਤਾਂ ਪਹਿਲਾਂ ਪਹਿਲੇ ਪੜਾਅ 'ਚ ਵੀ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਹੁਣ ਦੂਜਾ ਪੜਾਅ ਚੱਲ ਰਿਹਾ ਔਰ ਅੱਜ ਐਸਐਸਪੀ ਸਾਹਿਬ ਦਾ ਵੀ ਇਹੀ ਕਹਿਣਾ ਹੈ ਕਿ ਜਿਹੜਾ ਨਸ਼ਾ ਵੇਚਣ ਵਾਲੇ ਲੋਕ ਨੇ ਉਹਨਾਂ ਨੂੰ ਤਾੜਨਾ ਹੈ ਜੀ ਸਖਤ ਲਫ਼ਜ਼ਾਂ ਦੇ ਵਿੱਚ ਕਿ ਜਾਂ ਤਾਂ ਉਹ ਨਾਬਾ ਛੱਡ ਕੇ ਚਲੇ ਜਾਣ ਜਾਂ ਫਿਰ ਉਹ ਜੇਲ੍ਹਾਂ 'ਚ ਜਾਣ ਵਾਸਤੇ ਤਿਆਰ ਰਹਿਣ ਔਰ ਜਿਹੜੀ ਵੀ ਨਸ਼ਾ ਵੇਚਦੇ ਉਹਨਾਂ ਦੇ ਘਰ ਜਿਹੜੇ ਆ ਉਹ ਟਾ ਦਿੱਤੇ ਜਾਣਗੇ ਔਰ ਉਹਨਾਂ ਦੀਆਂ ਜਿਹੜੀਆਂ ਬੋੜਾ ਗੇਟ ਦੇ ਵਿੱਚ ਇਹ ਮੁਹਿੰਮ ਜਿਹੜੀ ਹੈ ਇਹਦਾ ਇੱਕ ਵਿਸ਼ੇਸ਼ ਪ੍ਰੋਗਰਾਮ ਇਸੇ ਕਰਕੇ ਰੱਖਿਆ ਗਿਆ ਕਿਉਂਕਿ ਸਾਡਾ ਮਕਸਦ ਹੈ ਕਿ ਨਾਬਾ ਸ਼ਹਿਰ ریاਸਤੀ ਸ਼ਹਿਰ ਔਰ ਨਾਬਾ ਸ਼ਹਿਰ ਜਿਹੜਾ ਉਹ ਨਸ਼ਾ ਮੁਕਤ ਹੋਵੇ ਵਿਧਾਨ ਸਭਾ ਹਲਕਾ ਨਾਬਾ ਨਸ਼ਾ ਮੁਕਤ ਹੋਵੇ ਉਹਦੇ ਨਾਲ ਫਿਰ ਜ਼ਿਲ੍ਹਾ ਪਟਿਆਲਾ ਨਸ਼ਾ ਮੁਕਤ ਹੋਵੇ ਫਿਰ ਪੰਜਾਬ ਨਸ਼ਾ ਮੁਕਤ ਹੋਵੇ ਤਾਂ ਆਪਣਾ ਸੁਪਨਾ ਜਿਹੜਾ ਸਾਕਾਰ ਹੋਵੇ ਜਦੋਂ ਬਨੀਤ ਬਿੱਟੂ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਜੇ ਭਾਜਪਾ ਆ ਸਿਰਫ ਜਿਹੜਾ ਪੰਜਾਬ ਨੂੰ ਗੈਂਗਸਟਰ ਮੁਕਤ ਕਰ ਸਕਦੇ ਜੇ ਕਰਨਾ ਚਾਹੁੰਦੇ ਉਹਨਾਂ ਨੇ ਡਬਲ ਇੰਜਨ ਸਰਕਾਰ ਦਾ ਵੀ ਕਿਹਾ ਕਿਸ ਤਰ੍ਹਾਂ ਵਾਚ ਕਰਦੇ ਸਨ ਦੇਖੋ ਹਰੇਕ ਨੇ ਆਪਣੇ ਆਪਣੇ ਤਰਕ ਰੱਖਣਾ ਹੁੰਦਾ ਜੀ ਸਚਾਈ ਇਹ ਹੈ ਕਿ ਇਸ ਵਕਤ ਸਰਕਾਰ ਆਮ ਆਦਮੀ ਪਾਰਟੀ ਦੀ ਪਿਨਾਹ ਦੇ ਵਿੱਚ ਔਰ 2027 ਦੇ ਵਿੱਚ ਦੁਬਾਰਾ ਆਉਣੇ ਵੀ ਤੈਅ ਉਹਦਾ ਕਾਰਨ ਇਹ ਹੈ ਕਿ ਜਿਸ ਤਰੀਕੇ ਨਾਲ 600 ਜੁੰਡ ਬਿਜਲੀ ਮੁਫਤ ਹੈ ਕਿਸਾਨਾਂ ਦੇ ਖੇਤੋਂ ਤੱਕ ਪਾਣੀ ਪਹੁੰਚ ਰਿਹਾ 60000 ਨੌਕਰੀਆਂ 10 ਲੱਖ ਦਾ ਸਿਹਤ ਬੀਮਾ ਔਰ ਹੁਣ 1000 ਰੁਪਏ ਬਹੁਤ ਜਲਦੀ ਮਹਿਲਾਵਾਂ ਨੂੰ ਲੱਗਣ ਵਾਲਾ ਇਹ ਸਾਰੀਆਂ ਚੀਜ਼ਾਂ ਸੋਚਦੇ ਹੋਏ ਐਨ ਲੱਗਦਾ ਕਿ ਦੂਜੀਆਂ ਪਾਰਟੀਆਂ ਕੋਲ ਤਾਂ ਸਿਰਫ ਗੱਲਾਂ ਹੀ ਨੇ ਔਰ ਜਿਸ ਤਰੀਕੇ ਨਾਲ ਕੇਂਦਰ ਨੇ ਬੜਾ ਦਬਾਉਣ ਦੀ ਕੋਸ਼ਿਸ਼ ਕੀਤੀ ਪਰ ਪੰਜਾਬ ਸਰਕਾਰ ਭਗੰਤ ਮਾਨ ਸਰਕਾਰ ਨੇ ਫਿਰ ਵੀ ਬਹੁਤ ਸ਼ਾਨਦਾਰ ਕੰਮ ਜਿਹੜੇ ਆ ਜਿਵੇਂ ਸੜਕਾਂ ਦੇ ਜਾਲ ਵਿਛਰੇ ਆ ਔਰ ਜਿਹੜਾ ਰੋਜ਼ਗਾਰ ਲਗਾਤਾਰ ਜਿਹੜਾ ਜੀ ਉਹਦੇ ਵਿੱਚ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਜਿਹੜੇ ਗਰੀਬ ਲੋਕ ਨੇ ਉਹਨਾਂ ਵਾਸਤੇ ਕੱਚੇ ਕਰਾਂ ਦੇ ਪੈਸੇ ਜਿਹੜੇ ਆ ਉਹ ਲਗਾਤਾਰ ਅਸੀਂ ਦੇ ਰਹੇ ਹਾਂ ਸੋ ਇਹ ਸਾਰੀਆਂ ਜਿਹੜੀਆਂ ਸਕੀਮਾਂ ਨੇ ਬੇਸ਼ੱਕ ਸੈਂਟਰ ਦੇ ਥਰੂ ਵੀ ਇੱਕੇ ਸਕੀਮਾਂ ਆਉਂਦੀਆਂ ਨੇ ਪਰ ਕਿਉਂਕਿ ਪੈਸਾ ਸਾਡਾ ਹੀ ਆ ਜੀ ਘੁਮ ਘੁਮਾ ਕੇ ਸਾਡਾ ਪੈਸਾ ਸਾਡੇ ਕੋਲ ਹੀ ਆਉਂਦਾ ਉਹ ਉਹਦੇ ਵਿੱਚ ਪੰਜਾਬ ਸਰਕਾਰ ਬਹੁਤ ਬਾਕਮਾਲ ਕੰਮ ਕਰ ਰਹੀ ਹੈ ਔਰ ਗਰਾਊਂਡ ਲੈਵਲ ਦੀ ਰਿਪੋਰਟ ਜਿਹੜੀ ਹੁਣੇ-ਹੁਣੇ ਇਲੈਕਸ਼ਨਾਂ ਹੋ ਕੇ ਅੱਡੀਆਂ ਨੇ ਜ਼ਿਲ੍ਹਾ ਪੱਛੇ ਬਲਾਕ ਸੰਮਤੀ ਉਤੋਂ ਇਹ ਨਜ਼ਰ ਆਉਂਦਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਰੀਪੀਟ ਹੋਣਾ ਤੈ ਹੈ ਬਾਕੀ ਹਰੇਕ ਨੇ ਆਪਣੀ ਗੱਲ ਕਹਿਣੀ ਹੈ ਜੀ ਹਰੇਕ ਆਪਦੀ ਆਪਦੀ ਗੱਲ ਰੱਖਦਾ ਹਰੇਕ ਦਾ ਅਧਿਕਾਰ ਵੀ ਹੈ ਇਲੈਕਸ਼ਨਾਂ ਨੇ ਹਰੇਕ ਨੂੰ ਇਲੈਕਸ਼ਨ ਲੜਨ ਦਾ ਵੀ ਅਧਿਕਾਰ ਹੈ ਉਹ ਕਿਸ ਤਰ੍ਹਾਂ ਦੇਖਦੇ ਹੋ ਵੀ ਨਸ਼ਾ ਜਿਹੜਾ ਇੱਕਦਮ ਤਾਂ ਨਹੀਂ ਆ ਗਿਆ ਪਿਛਲੀਆਂ ਸਰਕਾਰਾਂ ਵੀ ਕਿਤੇ ਨਾ ਕਿਤੇ ਜੁੰਮੇ ਹੋਏ ਇਹਦੇ ਵਿੱਚ ਕੋਈ ਦੋਰਾਵਾ ਨਹੀਂ ਪਿਛਲੀਆਂ ਸਰਕਾਰਾਂ ਜਿਹੜੀਆਂ ਨੇ ਉਹਨਾਂ ਦੀ ਨਲਾਇਕੀ ਕਰਕੇ ਜਾਂ ਉਹਨਾਂ ਦੀ ਮਿਲੀਭੁਗਤ ਕਰਕੇ ਨਸ਼ਾ ਜਿਹੜਾ ਲਗਾਤਾਰ ਉਹ ਵਧਦਾ ਰਿਹਾ ਔਰ ਆਮ ਆਦਮੀ ਦੀ ਪਾਰਟੀ ਸਰਕਾਰ ਜਲਦੀ ਬਣੀ ਸੀ ਪੂਰੀ ਬੰਦਬੰਦੀ ਕਰਕੇ ਨਸ਼ਾ ਜਿਹੜਾ ਉਹ ਮੁਕਤ ਕਰਨ ਦਾ ਜਿਹੜਾ ਮਹਿੰਮ ਜਿਹੜੀ ਆ ਸ਼ੁਰੂ ਕੀਤੀ ਹੋਈ ਆ ਔਰ ਜਿਹਦੇ ਵਿੱਚ ਵੱਡੀ ਕਾਮਯਾਬੀ ਸਾਨੂੰ ਮਿਲ ਵੀ ਰਹੀ ਹੈ ਔਰ ਅਸੀਂ ਨਸ਼ਾ ਮੁਕਤ ਕਰ ਰਹੇ ਹਾਂ ਔਰ ਜਿਹੜੀਆਂ ਕਾਂਗਰਸ ਕਾਲੀ ਸਰਕਾਰਾਂ ਸੀ ਉਹਨਾਂ ਨੇ ਨਸ਼ਾ ਵੰਡਿਆ ਉਹਨਾਂ ਦਾ ਨਾਮ ਇਸ ਕਰਕੇ ਲੱਗਦਾ ਕਿ ਉਹਨਾਂ ਨੇ ਨਸ਼ੇ ਦੀ ਸ਼ੁਰੂਆਤ ਕੀਤੀ ਹੈ ਜੀ ਜਿਹੜਾ ਸਿੰਥੈਟਿਕ ਡਰਗ ਹੈ ਜਿਹਨੂੰ ਅਪਾ ਛਟਾ ਕਹਿੰਦੇ ਨੇ ਇਹ ਸਾਰਾ ਹੀ ਉਹਨਾਂ ਸਰਕਾਰਾਂ ਦੀਆਂ ਦੇ ਸਮੇਂ ਦੇ ਵਿੱਚ ਹੀ ਆਇਆ ਜਿਹਨੂੰ ਅਸੀਂ ਹੁਣ ਖਤਮ ਕਰਨ ਤੇ ਲੱਗੇ ਹੋਏ ਹਾਂ ਉਹ ਉਹਦੇ ਵਿੱਚ ਬਹੁਤ ਵੱਡੇ ਸਿੰਟਮ ਇਹ ਵੀ ਨਜ਼ਰ ਆਉਂਦੇ ਆ ਕਿ ਪਿਛਲੀਆਂ ਸਰਕਾਰਾਂ ਦੇ ਕੁਝ ਲੀਡਰ ਜਿਹੜੇ ਆ ਉਹ ਮਿਲੀ ਭੁਗਤ ਕਰਕੇ ਨਸ਼ਾ ਜਿਹੜਾ ਬਟਾਉਂਦੇ ਸੀ ਦੂਸਰੇ ਪੜਾਅ ਕਿੰਨੇ ਕਿ ਪਿੰਡ ਤੇ ਕਿੰਨੇ ਕਵਾੜ ਹੋ ਚੁੱਕੇ ਨੇ ਅਸੀਂ ਦੂਜੇ ਪੜਾਅ ਦੇ ਵਿੱਚ ਆਲਮੋਸਟ ਅੱਧ ਤੱਕ ਪਹੁੰਚ ਗਏ ਹਾਂ ਜੀ 25 ਤਰੀਕ ਤੱਕ ਮੁਹਿੰਮ ਹੈ ਔਰ 25 ਤਰੀਕ ਤੱਕ ਅਸੀਂ ਸਾਰਾ ਇਹ ਕਵਰ ਕਰਨਾ ਅਸੀਂ ਨਾਬਾ ਦੇ 23 ਵਾਰਡ ਭਾਸੋਂ ਦੇ 11 ਵਾਰਡ ਔਰ 142 ਪਿੰਡ ਜਿਹੜੇ ਆ ਕੱਲੇ ਕੱਲੇ ਪਿੰਡ ਦੇ ਵਿੱਚ ਜਿਹੜੀ ਹੈ ਪੈਦਲ ਯਾਤਰਾ ਜਿਹੜੀ ਹੈ ਨਸ਼ਾ ਮੁਹਿੰਮ ਨੂੰ ਲੈ ਕੇ ਜਾਗਰੂਕਤਾ ਜਿਹੜੀ ਰੈਲੀ ਆ ਉਹ ਕਰ ਰਹੇ ਹਾਂ ਉਦੋਂ ਨਸ਼ੇ ਵਿਰੁੱਧ ਜਿਹੜਾ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈ ਸਾਰੇ ਪੰਜਾਬ 'ਚ ਚੱਲ ਰਹੇ ਆ ਯੁੱਧ ਨਸ਼ੇ ਵਿਰੁੱਧ ਦੇ ਦੋ ਪੜਾ ਸੀਗੇ ਪਹਿਲੇ ਪੜਾ 'ਚ ਕਲੀਅਰ ਡਾਇਰੈਕਸ਼ਨ ਸੀਗੇ ਕਿ ਡਰੱਗਸ ਦੀ ਜਿਹੜੀ ਸਪਲਾਈ ਚੇਨ ਆ ਉਹਨੂੰ ਤੋੜਨਾ ਹੈ ਪਟਿਆਲਾ ਪੁਲਿਸ ਨੇ ਵੱਡੀ ਸਫਲਤਾ ਉਹਦੇ ਚ ਹਾਸਲ ਕਰਦੇ ਹੋਏ ਬੀਤੇ ਸਾਲ 1000 ਤੋਂ ਵੱਧ ਐਨਡੀਪੀਐਸ ਐਕਟ ਦੇ ਜਿਹੜੇ ਮਾਮਲੇ ਆ ਉਹ ਦਰਜ ਕੀਤੇ ਗਏ ਤੇ ਸਪਲਾਈ ਚੇਨ ਨੂੰ ਤੋੜਨ ਤੇ ਪੂਰਾ ਫੋਕਸ ਕੀਤਾ ਗਿਆ ਹੁਣ ਦੂਜੇ ਪੜਾਅ 'ਚ ਜਿਹੜਾ ਪਿੰਡਾਂ ਦਾ ਪਹਿਰੇਦਾਰ ਤੇ ਡੀ ਐਡਿਕਸ਼ਨ ਵਾਲੇ ਪਾਸੇ ਅਸੀਂ ਫੋਕਸ ਕਰਾਂਗੇ ਪਬਲਿਕ ਦੀ ਕੋਆਪਰੇਸ਼ਨ ਦੇ ਨਾਲ ਪਬਲਿਕ ਦੇ ਸਹਿਯੋਗ ਦੇ ਨਾਲ ਤਾਂ ਕਿ ਜਿਹੜੇ ਨਸ਼ਿਆਂ ਦੀ ਇਸ ਬਿਮਾਰੀ 'ਚ ਇਸ ਕੋੜ 'ਚ ਪਏ ਲੋਕ ਨੇ ਉਹਨਾਂ ਨੂੰ ਪ੍ਰੋਪਰ ਟ੍ਰੀਟਮੈਂਟ ਕਰਾ ਕੇ ਪ੍ਰੋਟੋਕਾਲ ਮੁਤਾਬਕ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਤੋਰਿਆ ਜਾਵੇ ਸੋ ਪਬਲਿਕ ਨੂੰ ਵੀ ਮੇਰੀ ਇਹੀ ਅਪੀਲ ਆ ਕਿ ਭਰਵਾ ਹੁੰਗਾਰਾ ਇਸ ਮਹਿੰਮ ਨੂੰ ਦੇਣ ਤੇ ਇਹ ਸਾਰੇ ਪੰਜਾਬ ਦਾ ਜਿਹੜਾ ਪ੍ਰੋਜੈਕਟ ਆ ਤੇ ਕੋਈ ਵੀ ਇਨਫੋਰਮੇਸ਼ਨ ਹੁੰਦੀ ਆ ਸੇਫ ਪੰਜਾਬ ਹੈਲਪਲਾਈਨ ਤੇ ਪਾਈ ਜਾਵੇ ਸਾਡੀ 450 ਤੋਂ ਜ਼ਿਆਦਾ ਐਫ ਆਈ ਆਰਾਂ ਸੇਫ ਪੰਜਾਬ ਹੈਲਪਲਾਈਨ ਦੇ ਥਰੂ ਦਰਜ ਹੋਈਆਂ ਨੇ ਤੇ ਕੋਈ ਵੀ ਇਨਪੁਟ ਆਊਗੀ ਤੇ ਪਟਿਆਲਾ ਪੁਲਿਸ ਮੁਸਤੈਦੀ ਨਾਲ ਉਹਦੇ ਤੇ ਕੰਮ ਕਰੂਗੀ ਜਿੱਤਨੇ ਕਿਤੇ ਲੋਕ ਡਰ ਰਹੇ ਨੇ ਨਸ਼ਾ ਤਸਕਰਾਂ ਨੂੰ ਮਤਲਬ ਨਾਮ ਲੈਣ ਤੋਂ ਉਹਨਾਂ ਨੂੰ ਕੀ ਦੇਖੋ ਜੀ ਸੂਚਨਾ ਵੀ ਗੁਪਤ ਰੱਖੀ ਜਾਂਦੀ ਆ ਤੇ ਅੱਜ ਤੱਕ ਪਟਿਆਲੇ 'ਚ ਕੋਈ ਵੀ ਇਹੋ ਜਿਹਾ ਇਨਸੀਡੈਂਟ ਨਹੀਂ ਆਇਆ ਕਿ ਜਿੱਥੇ ਇਨਫਾਰਮੇਸ਼ਨ ਦੇਣ ਤੇ ਕਿਸੇ ਦਾ ਕੋਈ ਨੁਕਸਾਨ ਹੋਇਆ ਹੋਵੇ ਸੋ ਇਹ ਤੇ ਇੱਕ ਸਮਾਜਿਕ ਮੁਹਿੰਮ ਆ ਪੁਲਿਸ ਆਪਣਾ ਰੋਲ ਪਲੇ ਕਰੂਗੀ ਤੇ ਪਬਲਿਕ ਨੂੰ ਤੁਹਾਡੇ ਰਾਹੀਂ ਬੇਨਤੀ ਆ ਕਿ ਪਬਲਿਕ ਆਪਣਾ ਰੋਲ ਪਲੇ ਕਰ ਪਤਾ ਕੀ ਇਹ ਪੰਜਾਬ ਸਰਕਾਰ ਦਾ ਜਿਹੜਾ ਬਹੁਤ ਵੱਡਾ ਪੁਰਾਣਾ ਹੈ ਵੀ ਇਹ ਨਸ਼ੇ ਬਰੁੱਧ ਜਿਹਨਾਂ ਸਾਡੀ ਨੌਜਵਾਨੀ ਖਰਾਬ ਹੋ ਰਹੀ ਆ ਨੌਜਵਾਨ ਮਰ ਰਹੇ ਨੇ ਇਹਨਾਂ ਦੇ ਵਿੱਚ ਜਿਹੜਾ ਸਿਸਟਮ ਆ ਸੀ ਐਮਐਲਏ ਸਾਹ ਨੇ ਤੁਹਾਨੂੰ ਕਿਹਾ ਵੀ ਬਰੁੱਧ ਜਿਹੜੀ ਕਾਰਵਾਈ ਕਰਨੀ ਆ ਉਹ ਆਪਾਂ ਨੇ ਦੱਬ ਕੇ ਕਰਨੀ ਬਲਤ ਇਹਨਾਂ ਮਿਲ ਰਿਹਾ ਜੀ ਜਿਹੜਾ ਰੇ ਦਾ ਪਤਾ ਨਾ ਜਿਹੜੇ ਅਸੀਂ ਪਹਿਲੀ ਰੈਲੀ ਕਰੀ ਸੀ ਤਾਂ ਉਸ ਤੋਂ ਬਾਅਦ ਬਹੁਤ ਵੱਲ ਮਿਲਿਆ ਸਾਨੂੰ ਬਹੁਤ अच्छे ਢੰਗ ਢੰਗ ਦੇ ਨਾਲ ਬੱਚੇ ਵੀ ਪਿੱਛੇ हट ਰਹੇ ਨੇ ਔਰ ਉਹ ਸ਼ਾਂਤੀ ਦਾਤੀ ਪਏ ਵੀ ਰਹੇ ਆ ਤਾਂ ਵੰਗਿਆ ਤਾਂ ਭਗਵਾਨ ਤੋਂ ਆਂਜੀ ਨੇ ਬਹੁਤ ਵੱਡਾ ਸਟੈਪ ਚੱਕਿਆ ਇਹਦੇ ਵਿਰੁੱਧ ਇਹਦੀ ਕਾਰਵਾਈ ਕਰਾਰੇ ਤਾਂ ਕਿ ਪੰਜਾਬ ਨੂੰ ਪੰਜਾਬ ਦੀ ਜਵਾਨੀ ਬਣ ਸਕੀ